ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਰੋਸ ਰੈਲੀ ਕੀਤੀ ਗਈ ਹੈ। ਦਰਅਸਲ ਇੱਥੇ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਬਦਲਾਅ ਦਾ ਹੋਕਾ ਦੇ ਕੇ ਸੱਤਾ ਦੇ ਵਿੱਚ ਆਈ ਸਰਕਾਰ ਜੋ ਕਿ ਹੁਣ ਇਹਨਾਂ ਮੁਲਾਜ਼ਮਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਆਊਟਸੋਰਸ ਵਰਕਰਸ ਜਿਨ੍ਹਾਂ ਵੱਲੋਂ ਕਿ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਇਹਨਾਂ ਦਾ ਕਹਿਣਾ ਹੈ ਕਿ ਮੁਲਾਜ਼ਮਾਂ ਨੂੰ ਕਈ ਤਰ੍ਹਾਂ ਦੇ ਵਾਅਦੇ ਕਰਕੇ, ਕਈ ਤਰ੍ਹਾਂ ਦੇ ਦਾਅਵੇ ਕਰਕੇ ਜਿਹੜੀ ਇਹ ਸਰਕਾਰ ਸੱਤਾ ਦੇ ਵਿੱਚ ਆਈ ਹੈ, ਪਰ ਹੁਣ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਅਣਗੌਲਿਆ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਇੱਕ ਕਨਵੈਨਸ਼ਨ ਕੀਤੀ ਗਈ ਤੇ ਰੋਸ ਰੈਲੀ ਕੀਤੀ ਗਈ। ਤੇ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੀ 15 ਅਗਸਤ ਨੂੰ ਇਸੇ ਤਰ੍ਹਾਂ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸੰਘਰਸ਼ ਨੇ ਉਹ ਵਿੱਢੇ ਜਾਣਗੇ, ਵੱਖੋ ਵੱਖਰੀਆਂ ਥਾਵਾਂ ਤੇ ਜਾ ਕੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਰੋਸ ਰੈਲੀਆਂ ਕੀਤੀਆਂ ਜਾਣਗੀਆਂ। ਖਾਸ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਇਸ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਜਿੱਥੇ ਸਰਕਾਰ ਦੇ ਇਹਨਾਂ ਨੁਮਾਇੰਦਿਆਂ ਨੇ ਵੋਟਾਂ ਮੰਗਣ ਆਉਣੀਆਂ ਨੇ। ਇਸ ਨੂੰ ਲੈ ਕੇ ਠੇਕਾ ਮੁਲਾਜ਼ਮ ਕਾਫੀ ਗੁੱਸੇ ਦੇ ਵਿੱਚ ਵੀ ਨਜ਼ਰ ਆਏ ਨੇ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਬਠਿੰਡੇ 'ਚ ਕਨਵੈਨਸ਼ਨ ਕੀਤੀ ਗਈ ਤੇ ਜਿਹੜਾ ਰੋਸ ਮਾਰਚ ਆ ਉਹ ਕੀਤਾ ਗਿਆ। ਅੱਜ ਦੀ ਕਨਵੈਨਸ਼ਨ 'ਚ ਅਸੀਂ ਤਿਆਰੀ ਕੀਤੀ ਕਿਉਂਕਿ ਅਸੀਂ ਆਊਟਸੋਰਸ ਇਨਵੈਸਟਮੈਂਟ ਮੁਲਾਜ਼ਮ ਆ। ਲਗਾਤਾਰ ਇਹਨਾਂ ਨਿੱਜੀਕਰਨ ਦੀਆਂ ਨੀਤੀਆਂ ਕਾਰਨ ਸਾਡੀ ਕਿਰਤ ਦੀ ਲੁੱਟ ਹੋ ਰਹੀ ਆ, ਨਿਗੂਣੀਆਂ ਤਨਖਾਹਾਂ ਤੇ ਸਾਡੇ ਤੋਂ ਕੰਮ ਲਿਆ ਜਾ ਰਿਹਾ ਤੇ ਜਿਹੜੀ ਸਰਕਾਰ ਆ, ਜਿਹੜੀ ਬਦਲਾਅ ਦਾ ਨਾਅਰਾ ਮਾਰ ਕੇ ਆਏ ਸੀਗੇ, ਉਹਨਾਂ ਵੀ ਜਿਹੜਾ ਵਿਹਾਰ ਆ ਉਹ ਪਿਛਲੀਆਂ ਸਰਕਾਰਾਂ ਨਾਲੋਂ ਵੱਖ ਨਹੀਂ, ਨਿੱਜੀਕਰਨ ਦੀ ਪਾਲਿਸੀ ਤੇ ਉਸੇ ਤਰ੍ਹਾਂ ਚੱਲ ਰਹੀ ਹੈ। ਇਹਦੇ ਨਾਲ ਅਸੀਂ 15 ਅਗਸਤ ਨੂੰ ਜਿਹੜਾ ਕਿਸਾਨਾਂ, ਮਜ਼ਦੂਰ, ਮੁਲਾਜ਼ਮਾਂ ਦਾ ਸਾਂਝਾ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ, ਉਹਦੀ ਵੀ ਨਾਲ ਅਸੀਂ ਤਿਆਰੀ ਕੀਤੀ ਆ। ਇਹਦੇ ਨਾਲ ਅਸੀਂ ਜਿਹੜਾ ਪਿੰਡਾਂ 'ਚ ਰੋਸ ਮਾਰਚ ਕਰਨੇ ਆ, ਖਾਸ ਕਰਕੇ ਜਿਵੇਂ ਗਿੱਦੜਬਾਹਾ, ਬਰਨਾਲਾ, ਜਿੱਥੇ ਚੋਣਾਂ ਤੇ ਭਗਵੰਤ ਮਾਨ ਆ ਜਾਂ ਦੂਜੀਆਂ ਪਾਰਟੀਆਂ ਨੇ ਆਉਣਾ ਚੋਣ ਪ੍ਰਚਾਰ ਕਰਨ, ਉੱਥੇ ਆਪਦੀ ਗੱਲ ਲੈ ਕੇ ਜਾਣੀ ਆ ਵੀ ਕੋਈ ਵੀ ਪਾਰਟੀ ਆ ਨਿੱਜੀਕਰਨ ਦੀ ਨੀਤੀ ਦਾ ਜਿਹੜਾ ਹਮਲਾ ਇਹ ਸਾਂਝੇ ਰੂਪ 'ਚ ਲਾਗੂ ਕਰ ਰਹੇ ਆ ਤੇ ਜਿਹੜੀ ਕਿਰਤ ਦੀ ਲੁੱਟ ਆ, ਉਹ ਚਾਹੇ ਆਊਟਸੋਰਸ ਮੁਲਾਜ਼ਮ ਆ, ਚਾਹੇ ਕੋਈ ਬੇਰੁਜ਼ਗਾਰ ਆ, ਸਾਰਿਆਂ ਦੀ ਇਹ ਲੁੱਟ ਜਿਹੜੀ ਕਰ ਰਹੇ ਆ ਇਸ ਨੀਤੀ ਰਾਹੀਂ। ਹਾਂਜੀ, ਸਾਡੇ ਜਿਹੜਾ ਠੇਕਾ ਮੁਲਾਜ਼ਮ ਮੋਰਚਾ ਬਣਿਆ, ਜਿੱਥੇ ਵੀ ਮੁੱਖ ਮੰਤਰੀ ਜਾਊਗਾ ਉੱਥੇ ਅਸੀਂ ਕਾਲੀਆਂ ਝੰਡਿਆਂ ਨਾਲ ਜਿਹੜਾ ਵਿਰੋਧ ਪ੍ਰਦਰਸ਼ਨ ਆ ਉਹ ਕਰਾਂਗੇ। ਇਹਦੇ ਨਾਲ ਨਾਲ ਅਸੀਂ ਪਿੰਡਾਂ 'ਚ ਮਾਰਚ ਕਰਾਂਗੇ ਤੇ ਜਿਹੜੀ ਗੱਲ ਆ ਉਹ ਲੋਕਾਂ ਕੋਲ ਲੈ ਕੇ ਜਾਵਾਂਗੇ ਵੀ ਇਹ ਸਰਕਾਰ ਸਿਰਫ ਗੱਲਾਂ ਦੇ ਕੜਾਹ ਬਣਾ ਰਹੀ ਆ, ਦੇਣ ਲੈਣ ਨੂੰ ਸਰਕਾਰ ਕੋਲੇ ਕੁਝ ਵੀ ਨਹੀਂ ਹੈਗਾ।
ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ ਜਥੇਬੰਦੀਆਂ ਵੱਲੋਂ, ਪਰ ਸਰਕਾਰ ਦਾ ਕੋਈ ਵੀ ਆਗੂ ਜਾਂ ਸਰਕਾਰ ਸੁਣ ਨਹੀਂ ਰਹੀ। ਕਿਵੇਂ ਦੇਖਦੇ ਹੋ?
ਕਿਉਂਕਿ ਸਰਕਾਰ ਚਾਹੇ ਪਿਛਲੀ ਸਰਕਾਰ ਸੀ, ਉਹ ਵੀ ਕਹਿੰਦੇ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਚਾਹੇ ਭਗਵੰਤ ਮਾਨ ਦੀ ਆਪ ਸਰਕਾਰ ਬਣੀ ਆ, ਇਹਨੇ ਵੀ ਬਹੁਤ ਦਾਅਵੇ ਵਾਅਦੇ ਕੀਤੇ। ਜਦੋਂ ਇਹ ਕੁਰਸੀ ਤੇ ਬਹਿ ਜਾਂਦੇ ਆ, ਉਸ ਤੋਂ ਬਾਅਦ ਇਹ ਲੋਕਾਂ ਨੂੰ ਭੁੱਲ ਕੇ ਜਿਹੜੀ ਉਹਨਾਂ ਦੀ ਸਾਮਰਾਜੀ ਨੀਤੀ ਆ ਉਹਨੂੰ ਉਹ ਲਾਗੂ ਕਰਦੇ। ਜਿਵੇਂ ਅਸੀਂ ਬਿਜਲੀ ਵਿਭਾਗ ਦੀ ਗੱਲ ਕਰੀਏ, ਉਹਨਾਂ 'ਚ ਚਿੱਪਾਂ ਵਾਲੇ ਮੀਟਰ ਲਿਆਏ ਜਾ ਰਹੇ ਆ, ਜਿਹਦੇ ਨਾਲ ਜਿੱਥੇ ਰੁਜ਼ਗਾਰ ਦਾ ਉਜਾੜਾ ਹੋਣਾ, ਉੱਥੇ ਉਹਦੇ ਨਾਲ ਜਿਵੇਂ ਜਲ ਸਪਲਾਈ ਆ, ਉਹਨਾਂ 'ਚ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਉੱਥੋਂ ਵੀ ਜਿਹੜਾ ਰੁਜ਼ਗਾਰ ਆ ਉਹ ਖੁੱਸ ਜਾਣਾ, ਲੋਕਾਂ ਦੇ ਪਾਣੀ ਮੁੱਲ ਮਿਲਣਾ ਤੇ ਜਿਹੜੀ ਬਿਜਲੀ ਪਾਣੀ ਆ, ਜਿਹੜੀ ਮੁੱਢਲੀ ਸਹੂਲਤ ਆ, ਇਹ ਲੋਕਾਂ ਤੋਂ ਆਉਣ ਵਾਲੇ ਦਿਨਾਂ 'ਚ ਮਹਿੰਗਾਈ ਨੇ ਖੋਹ ਲੈਣੀ।
ਕੀ ਨਾਮ ਹੈ ਤੇ ਕਿਹੜੀ ਜਗ੍ਹਾ?
ਮੇਰਾ ਨਾਮ ਜਸਵੀਰ ਸਿੰਘ ਆ। ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਅੱਜ ਜਿਹੜੀ ਸਬਾਈ ਕਨਵੈਨਸ਼ਨ ਹੋਈ ਆ, ਉਹਦੇ ਵਿੱਚ ਜਿਹੜਾ ਸੰਘਰਸ਼ ਹੈ, ਜਿਹੜਾ ਅਗਲਾ ਆਉਣ ਵਾਲਾ ਸੰਘਰਸ਼, ਕਿਉਂਕਿ ਭਗਵੰਤ ਮਾਨ 24 ਵਾਰ ਮੀਟਿੰਗਾਂ ਦੇ ਕੇ ਜਿਹੜਾ ਮੁੱਖ ਮੰਤਰੀ ਪਹਿਲਾਂ ਕਹਿੰਦਾ ਸੀ ਕਿ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਗਾ, ਲੋਕਾਂ ਦੇ ਵਿੱਚ ਬੈਠ ਕੇ ਗੱਲ ਸੁਣੂਗਾ, ਪਰ 24 ਵਾਰੀ ਲਿਖਤੀ ਮੀਟਿੰਗਾਂ ਦੇ ਕੇ ਉਹਨੇ ਮੁਲਾਜ਼ਮਾਂ ਦਾ ਹੱਲ ਨਹੀਂ ਕੀਤਾ। ਉਸ ਦੇ ਤਹਿਤ ਅਸੀਂ ਜਿਹੜਾ ਇਹ ਸੰਘਰਸ਼ਾਂ ਦੇ ਲਈ, ਅਗਲੇ ਸੰਘਰਸ਼ਾਂ ਦੇ ਲਈ ਪ੍ਰੋਗਰਾਮ ਉਲੀਕਿਆ ਗਿਆ ਤੇ 15 ਅਗਸਤ ਨੂੰ ਜਿੱਥੇ ਸਰਕਾਰਾਂ ਤੇ ਵੱਖ-ਵੱਖ ਪਾਰਟੀਆਂ ਵੱਲੋਂ ਦੇਸ਼ ਦੀ ਆਜ਼ਾਦੀ ਦਾ ਢੰਡੋਰਾ ਪਿੱਟਿਆ ਜਾਊਗਾ, ਉੱਥੇ ਅਸੀਂ ਲੋਕਾਂ ਨੂੰ ਇਹ ਦੱਸਾਂਗੇ ਕਿ ਜਿਹੜੇ ਲੋਕਾਂ ਦੇ ਨਹੀਂ ਹੈਗੇ ਨੇ, ਇਹ ਹੈਗੇ ਨੇ ਕੋਆਪਰੇਟਿਵ ਘਰਾਣਿਆਂ ਦੇ। ਉਹਦੇ ਸੰਬੰਧ ਦੇ ਵਿੱਚ ਅੱਜ ਟੀਚਰ ਹੋਮ ਤੋਂ ਲੈ ਕੇ ਜਿਹੜਾ ਹਨੂੰਮਾਨ ਚੌਂਕ ਤੱਕ ਜਿਹੜਾ ਉਹ ਰੋਸ ਮਾਰਚ ਵੀ ਕੀਤਾ।